ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਦਿਖਾਉਂਦੇ ਹਾਂ, ਸਵੇਰ ਦਾ ਹੀ ਮੀਂਹ ਪੈ ਰਿਹਾ ਥੋੜ੍ਹਾ ਥੋੜ੍ਹਾ, ਬਰੀਕ ਬਰੀਕ। ਜੀਰੀਆਂ ਵੱਢਣ ਵਾਲੀਆਂ ਹੋਈਆਂ ਪਈਆਂ ਨੇ ਅਤੇ ਰੱਬ ਮੀਂਹ ਪਾਉਣ ਲੱਗ ਗਿਆ ਹੁਣ। ਲਓ ਜੀ, ਦਿਖਾਉਂਦੇ ਇੱਧਰੋਂ ਬਰੀਕ ਬਰੀਕ ਪੈ ਰਿਹਾ ਤੇ ਥੋੜ੍ਹਾ ਥੋੜ੍ਹਾ ਪੈ ਰਿਹਾ ਸੀਗਾ।
ਦੁੱਧ ਪੀ ਲਾ ਲੈ।
ਇੱਧਰ ਮਾਣੋ ਆਵਾਜ਼ਾਂ ਮਾਰਦੀ ਆ, ਮਿਊ ਮਿਊ ਕਰਦੀ ਆ, ਦੁੱਧ ਮੰਗਦੀ ਆ। ਹੁਣ ਇਹਨੂੰ ਦੁੱਧ ਪਾ ਦਈਏ। ਦਰਵਾਜ਼ੇ ਦੇ ਮੂਹਰੇ ਬੈਠੀ ਆ, ਹੌਲੀ ਇੱਕ ਦਿਨ ਬਾਹਰ ਖੋਲ੍ਹਦੇ ਆ, ਦੇਖੋ। ਆਹ ਪਾਇਆ ਪਿਆ, ਕਿੰਨਾ ਗਾਹ ਪਾਉਂਦਾ ਇਹ ਮਾਣੋ ਬਿੱਲੀ ਦਾ ਬੱਚਾ। ਜਿੰਨੇ ਚਿਰ ਦੁੱਧ ਨਹੀਂ ਪਾਉਂਦੇ, ਭੁੱਖ ਲੱਗੀ ਪਈ ਆ, ਬਹੁਤ ਜ਼ਿਆਦਾ ਗਾਹ ਪਾਉਂਦਾ। ਸਾਜਰੀ ਆ ਕੇ ਪੌੜੀਆਂ 'ਚ ਬਹਿ ਜਾਂਦਾ। ਅੱਜ ਕੰਮ ਲੱਗ ਗਈ ਸੀਗੀ, ਇਹਦੇ ਕਰਕੇ ਲੇਟ ਹੋ ਗਈ। ਹੁਣ ਗਾਹ ਪਾਇਆ ਪਿਆ, ਨਹੀਂ ਉਹ ਪਾ ਜਾਂਦੇ ਨੇ ਕਈ ਵਾਰੀ ਦੁੱਧ ਹੇਠਾਂ ਡੰਗਰਾਂ 'ਚ ਜਾਂਦੇ ਨੇ, ਉਹ ਲੰਘ ਗਏ। ਹੁਣ ਮੈਂ ਪਾ ਕੇ ਜਾਂਦੀ ਹਾਂ। ਗਾਹ ਪਾਇਆ ਪਿਆ, ਅੱਜ ਲੇਟ ਹੋ ਗਏ ਥੋੜ੍ਹੇ ਜਿਹੇ।
ਠੰਡਾ।
ਇਹ ਬੈਠਾ ਹੁਣ ਡਰਦਾ ਮੇਰੇ ਤੋਂ, ਇੱਧਰ ਦੀ ਦੇਖਦੀ ਹਾਂ, ਭੱਜ ਗਿਆ। ਠੰਡਾ ਲੱਗਦਾ ਹੁਣ ਇਹਨੂੰ ਦੁੱਧ। ਪਹਿਲਾਂ ਛੱਡ ਕੇ ਬਹਿ ਗਿਆ ਸੀਗਾ, ਹੁਣ ਪੀ ਰਿਹਾ। ਲੋ ਜੀ, ਮੀਂਹ ਦੇਖੋ ਕਿੰਨਾ ਆ ਗਿਆ, ਜੀਰੀਆਂ ਵੱਢਣ ਵਾਲੀਆਂ ਪਈਆਂ ਨੇ, ਕਿੰਨਾ ਮੀਂਹ ਪੈ ਰਿਹਾ ਹੁਣ। ਹੁਣ ਦੁੱਧ ਪਾਉਣ ਜਾਂਦੇ ਨੇ, ਫੜਾਉਂਦੇ ਨੇ ਬੇਟੇ ਨੂੰ, ਬੇਟਾ ਜਾਂਦਾ ਦੁੱਧ ਪਾਉਣ। ਥੋੜ੍ਹਾ ਜਿਹਾ ਘੱਟ ਗਿਆ ਇਹ, ਇੰਨੇ ਦੁੱਧ ਪਾਇਆ ਆਊ। ਇਹ ਵੀ ਕੰਮ ਕਰਨਾ ਹੀ ਪੈਂਦਾ ਫਿਰ ਮੀਂਹ 'ਚ ਤਾਂ ਹੁਣ ਜਦੋਂ ਪਾਉਣਾ ਦੁੱਧ। ਲੋ ਜੀ, ਬੇਟਾ ਗਿਆ ਦੁੱਧ ਪਾਉਣ। ਮੀਂਹ ਥੋੜ੍ਹਾ ਜਿਹਾ ਘਟਿਆ ਵਾ, ਦਬ ਗਿਆ ਥੋੜ੍ਹਾ ਜਿਹਾ, ਨਹੀਂ ਬਹੁਤ ਪੈ ਰਿਹਾ ਸਵੇਰ ਦਾ ਹੀ। ਲੋ ਜੀ, ਦੇਖੋ ਕਿੰਨਾ ਪਾਣੀ ਖੜ੍ਹ ਗਿਆ, ਜੀਰੀਆਂ ਵੱਢਣ ਵਾਲੀਆਂ ਨੇ, ਨੁਕਸਾਨ ਬਹੁਤ ਹੋ ਰਿਹਾ ਹੁਣ ਜੀਰੀਆਂ ਦਾ।
ਇੱਕ ਪਾਸੇ ਜ਼ਿਆਦਾ ਵੀ ਪੈ ਗਿਆ।
ਬੱਦਲ ਵੀ ਦੇਖੋ, ਜ਼ਿਆਦੇ ਤਾਂ ਪੈ ਗਿਆ ਹੋਊ, ਬੱਦਲ ਹੀ ਬੱਦਲ ਆ ਦੇ।
ਹੈਗਾ ਤਾਂ ਮੀਂਹ ਤਾਂ ਫਿਰ ਬਹੁਤ ਪਿਆ, ਪਾਣੀ ਪਾਣੀ ਪਿਆ ਵਿਹੜੇ 'ਚ।
ਹੂੰ
ਨਹੀਂ।
ਪਾਣੀ ਜ਼ਿਆਦੇ ਆ ਨਾ ਮੀਂਹ, ਹੁਣ ਹਟਿਆ ਮਾੜਾ ਜਿਹਾ। ਲੋ ਜੀ, ਹੁਣ ਰਸੋਈ 'ਚ ਰੋਟੀ ਲਾਉਂਦੇ ਹਾਂ। ਇੰਨੇ ਆਪਾਂ ਇੰਨੇ ਬੇਟਾ ਦੁੱਧ ਪਾ ਕੇ ਉਹ ਫੇਰ ਕੇਨੀਆਂ ਫਿਰ ਮਾਂਜ ਦਿੰਦੇ ਹਾਂ। ਫੇਰ ਹੁਣ ਆਪਾਂ ਪਹਿਲਾਂ ਰੋਟੀ ਲਾ ਲਈਏ। ਰੋਟੀ ਇਹ ਰੋਟੀ ਹੁਣ ਮੈਂ ਉੱਪਰੇ ਰਾੜਦੀ ਹਾਂ, ਉੱਪਰ ਰਾੜਦੀ ਹਾਂ। ਇਹ ਤਾਂ ਖਾ ਲੈਂਦੇ ਨੇ, ਮੈਨੂੰ ਵਧੀਆ ਨਹੀਂ ਲੱਗਦੀ, ਮੇਰੇ ਤੋਂ ਚੱਬੀ ਨਹੀਂ ਜਾਂਦੀ, ਚੀੜੀ ਹੋ ਜਾਂਦੀ ਐਵੇਂ। ਵੈਸੇ ਰੋਟੀ ਉਂਝ ਤਾਂ ਉੱਪਰ ਹੀ ਰਾੜਦੇ ਹਾਂ। ਅੱਗੇ ਮੈਂ ਗੈਸ 'ਤੇ ਲਾਉਂਦੀ ਹਾਂ, ਉਹ ਹਰ ਕੋਈ ਇਹ ਗੈਸ 'ਤੇ ਲਾਉਂਦਾ। ਕਿਸੇ ਨੇ ਕਿਹਾ ਵੀ ਉੱਪਰ ਨਾ ਰਾੜਿਆ ਕਰੋ ਅਤੇ ਫਿਰ ਐਵੇਂ ਚੀੜੀ ਹੋ ਜਾਂਦੀ ਆ, ਵਧੀਆ ਨਹੀਂ ਲੱਗਦੀ ਮੈਨੂੰ। ਹੁਣ ਮੈਂ ਦੇਖਦੀ ਹਾਂ, ਮੈਂ ਹੁਣ ਸਿਆਲ ਆ, ਹੇਠਾਂ ਨੀਚੇ ਲਾ ਲਿਆ ਕਰੂੰ, ਚੁੱਲ੍ਹੇ 'ਤੇ ਸਮਾਰਦੇ ਹਾਂ ਚੁੱਲ੍ਹਾ, ਉੱਥੇ ਸਾਫ਼ ਕਰਦੇ ਹਾਂ। ਸਬਜ਼ੀ ਗਰਮ ਕਰ ਲਿਆ ਕਰੂੰ ਉੱਥੇ ਚੁੱਲ੍ਹੇ 'ਤੇ ਲਾ ਲਈ, ਰਸੋਈ ਸਾਫ਼ ਕਰ ਦਿਆ ਕਰੂੰ ਉਰੇ, ਉੱਥੇ ਦੋ ਦੋ ਲਾ ਲਿਆ ਕਰਾਂਗੀ ਚੁੱਲ੍ਹੇ 'ਤੇ।
ਨਾਲੇ ਉੱਥੇ ਰੋਟੀ ਖਾ ਲਿਆ ਕਰਾਂਗੇ। ਇੱਕ ਉਤਰਨ ਦਾ ਟਾਂਟਾ ਉੱਥੇ ਜੱਬ ਖਾਨਾ, ਨੀਚੇ ਉਤਰਨਾ ਔਖਾ, ਪੌੜੀਆਂ ਨੇ। ਦੇਖਦੇ ਹਾਂ ਹੁਣ ਜੀਰੀ ਵੱਢ ਕੇ ਕਣਕ ਦਾ ਕੰਮ ਕਰਨਗੇ ਜਾਂ ਪਹਿਲਾਂ ਇੱਥੇ ਮਿੱਟੀ ਪਵਾ ਲਾਂਗੇ, ਫਿਰ ਉੱਪਰ ਉਤਰਨਾ ਸੁਖਾਲਾ। ਨਾਲੇ ਤਾਂ ਨਾਲੇ ਗੈਸ ਦੀ ਬੱਚਤ ਆ, ਕਿਉਂਕਿ ਪਾਥੀਆਂ ਵਾਧੂ ਹੁੰਦੀਆਂ ਨੇ, ਆਪਣੇ ਗੋਹਾ ਹੁੰਦਾ, ਉਹਦੇ ਨਾਲ ਰੋਟੀ ਪੱਕ ਜਾਂਦੀ ਹੈ। ਨਾਲੇ ਚੁੱਲ੍ਹੇ 'ਤੇ ਉਤਰਨ ਨਾਲੇ ਔਖਾ ਇਕੱਲੇ ਜਾਣੇ, ਨਾਲੇ ਇੱਧਰ ਕੰਮ ਕਰਨਾ ਪੈਂਦਾ, ਫਿਰ ਸਮਾਨ ਲੈ ਕੇ ਉਤਰਨਾ ਪੈਂਦਾ। ਜੇ ਰਸਤਾ ਸਿੱਧਾ ਹੋਵੇ ਫਿਰ ਤਾਂ ਮੌਜ ਆ। ਜੀ ਰੋਟੀ ਤਾਂ ਲਾਤੀ ਹੈ, ਹੁਣ ਇਹ ਆਪਾਂ ਇੱਧਰ ਦਾਲ ਧਰਦੇ ਹਾਂ ਮੂੰਗੀ ਮਸਰੀ ਦੀ, ਇੱਧਰ ਤੜਕਾ ਲਗਾ ਲੈਂਦੇ ਹਾਂ, ਇੰਨੇ ਉੱਧਰ ਰਿੰਨ ਲੈਂਦੀ ਹਾਂ ਮੈਂ। ਇੱਧਰ ਲਸਣ ਗਠਾ, ਪਿਆਜ਼, ਅਦਰਕ ਗ੍ਰਾਈਂਡਰ ਕਰ ਲਿਆ ਏ। ਹੁਣ ਪਾ ਲਿਆ ਘਿਓ, ਘਿਓ ਪਾ ਕੇ ਹੁਣ ਪਾ ਲਿਆ ਜੀਰਾ, ਜੀਰਾ ਪਾ ਦੀ ਇਹਦੇ ਵਿੱਚ। ਲਓ ਜੀ, ਇਹ ਸਮਾਨ ਪਾ ਦਿੰਦੇ ਹੁਣ ਮਸਾਲਾ ਵਿੱਚ। ਮਸਾਲਾ ਪਾ ਕੇ ਭੁੰਨ ਲਈਏ ਇਹਨੂੰ। ਇੱਧਰ ਹਲਦੀ ਮੈਂ ਉੱਧਰ ਨਹੀਂ ਪਾਉਂਦੀ, ਇਹਦੇ ਵਿੱਚ ਪਾ ਕੇ ਮਸਾਲਾ ਭੁੰਨ ਲਾਂ ਪਹਿਲਾਂ, ਫਿਰ ਇਹਦੇ ਵਿੱਚ ਪਾ ਦੂੰ ਦਾਲ। ਹਲਦੀ ਅਤੇ ਨੂਣ ਪਾ ਲੂੰ। ਹਰੀਆਂ ਮਿਰਚਾਂ ਮੈਂ ਵਿੱਚ ਰਗੜ ਲਈਆਂ, ਕੱਟ ਲਈਆਂ ਨੇ। ਹੁਣ ਇਹਨੂੰ ਮਸਾਲਾ ਭੁੰਨ ਲਈਏ, ਦਾਲ ਬਣਾਉਂਦੇ ਹਾਂ ਹੁਣ ਆਪਾਂ ਮੂੰਗੀ ਮਸਰੀ ਦੀ ਅੱਜ। ਲਓ ਜੀ, ਹੁਣ ਇਹ ਕੱਢ ਲੈਣੀ ਆ ਮਸਾਲਾ। ਮਸਾਲਾ ਭੁੰਨ ਕੇ ਲਸਣ ਗਠਾ, ਪਿਆਜ਼, ਅਦਰਕ ਜਿਹੜਾ ਸਮਾਨ ਤੀ ਇਹਨੂੰ ਕੱਢ ਲੈਣੀ ਆ ਤੜਕਾ ਲਗਾ ਕੇ। ਤੜਕਾ ਲਗਾ ਕੇ ਕੱਢ ਕੇ ਫਿਰ ਇਹਦੇ ਵਿੱਚ ਇਹ ਪਾ ਦੇਣੀ ਆ ਦਾਲ। ਦਾਲ ਇਹਦੇ 'ਚ ਪਾ ਕੇ ਰਿੰਨ ਲੈਣੀ ਆ। ਲਓ ਜੀ, ਇਹਦੇ 'ਚ ਪਾਤੀ। ਇੱਧਰ ਰਿੱਝਦੀ ਆ ਦਾਲ। ਹੁਣ ਇਹਦੇ 'ਚ ਪਾ ਦਿੰਦੇ ਹਾਂ ਹਲਦੀ ਅਤੇ ਨੂਣ। ਉਹ ਚਾਹ ਵਾਲਾ, ਦੁੱਧ ਵਾਲਾ ਕਈ ਵਾਰ ਸੇਵੀਆਂ ਬਣਾ ਲੈਂਦੇ ਹਾਂ, ਮੈਂ ਹਲਦੀ ਨਹੀਂ ਉਹਦੇ 'ਚ ਫਿਰ ਪਾਉਂਦੀ। ਹੁਣ ਇਹਦੇ 'ਚ ਨੂਣ ਅਤੇ ਹਲਦੀ ਪਾ ਦਿੰਦੇ ਹਾਂ। ਹਲਦੀ ਪਾ ਤੀ ਇੱਕ ਚਮਚਾ ਅਤੇ ਇੱਕ ਨੂਣ ਦਾ ਪਾ ਦਿੰਦੇ, ਇਹਨਾਂ ਨੂੰ ਰਿੰਨਦੇ ਹਾਂ। ਇਹ ਮਸਾਲਾ ਭੁੰਨ ਕੇ ਰੱਖ ਲਿਆ ਆਪਾਂ ਨੇ ਕੌਲੀ 'ਚ। ਇਹ ਬਾਅਦ 'ਚ ਜਦੋਂ ਰਿੱਝ ਜੂਗੀ ਉਦੋਂ ਰਲਾ ਲਾਂਗੇ, ਵਿੱਚ ਮਿਕਸ ਕਰ ਲਾਂਗੇ। ਲਓ ਜੀ, ਨੂਣ ਥੋੜ੍ਹਾ ਜਿਹਾ ਮੈਨੂੰ ਘੱਟ ਲੱਗਿਆ, ਹੋਰ ਪਾ ਤਾ ਥੋੜ੍ਹਾ ਜਿਹਾ। ਢੱਕਣ ਲਾ ਦਿੰਦੇ ਹਾਂ, ਉੱਪਰ ਰੱਖ ਦਿੰਦੇ ਹਾਂ। ਦਾਲ ਆਪਣੀ ਰਿੱਝ ਗਈ ਆ ਕਾਫੀ, ਇਹ ਦੇਖੋ। ਹੁਣ ਇਹਦੇ ਵਿੱਚ ਇਹ ਪਾ ਲੈਣੇ ਆਪਾਂ ਮਸਾਲਾ ਭੁੰਨ ਲਿਆ ਸੀਗਾ ਜਿਹੜਾ, ਲਸਣ ਗਠਾ, ਪਿਆਜ਼, ਅਦਰਕ ਪਹਿਲਾਂ ਕੱਢ ਲਿਆ ਸੀਗਾ ਭੁੰਨ ਕੇ। ਭੁੰਨ ਕੇ ਹੁਣ ਇਹਦੇ ਵਿੱਚ ਦਾਲ ਆਪਣੀ ਰਿੱਝ ਗਈ ਆ। ਹੁਣ ਮਿਕਸ ਕਰ ਦਿੰਦੇ ਹਾਂ, ਰਲਾ ਦਿੰਦੇ ਹਾਂ। ਲੋ ਜੀ, ਦਾਲ ਅੱਜ ਆਪਾਂ ਬਣਾਈ ਮੂੰਗੀ ਮਸਰੀ ਦੀ। ਅਤੇ ਹੁਣ ਇਹਨੂੰ ਲਾ ਦਈਏ, ਰਿੰਨ ਲੈਂਦੇ ਹਾਂ ਥੋੜ੍ਹੀ ਜਿਹੀ ਪਹਿਲਾਂ, ਫਿਰ ਆਪਾਂ ਰੋਟੀ ਲਾ ਲਾਂਗੇ।
ਬਾਅਦ 'ਚ ਇਹਦੇ 'ਤੇ ਬੜੇ ਗੈਸ 'ਤੇ। ਪਹਿਲਾਂ ਦਾਲ ਹੀ ਰਿੱਝ ਜਾਵੇ, ਰੋਟੀ ਤਾਂ ਨਾਲ ਦੀ ਨਾਲ ਲਾ ਲਾਂਗੇ। ਉਹ ਫਿਰ ਬਾਹਰ ਕੰਮ ਕਰ ਰਹੇ ਨੇ, ਆ ਜਾਣਗੇ ਨਾਲੇ ਜਦੇ ਲਾ ਦੂੰਗੀ। ਮੈਂ ਆਪਣਾ ਕੰਮ ਨਿਬੇੜਦਾ ਉਰੇ, ਦਾਲ ਰਿੱਝ ਜਾਵੇ ਪਹਿਲਾਂ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਦਾਲ ਰਿੱਝ ਗਈ ਆ, ਹੁਣ ਰੋਟੀ ਲਾਉਂਦੇ ਆ। ਇੰਨੇ ਆ ਕੇ ਆਪਣੇ ਹੱਥ ਪੈਰ ਧੋਣਗੇ, ਉਹ ਰੋਟੀ ਖਾਣਗੇ।